ਕਿਹਦੇ ਇੱਧਰ ਆਏਗੀ ਵੀਡੀਓ ਮੈਂ ਕਿੱਥੇ ਪਾਈ? ਉਹ ਆਪਣੇ ਵਾਈਪਰ ਤੋਂ।
ਇਹ ਜੀ ਸਤਾਈ ਤਰੀਕ ਦੀ ਰਾਤ ਨੂੰ ਹੋਈ ਹੈ ਜੀ, ਤੇ ਘਰ ਦੇ ਵਿੱਚ ਬੇਟਾ ਵੀ ਗਿਆ ਹੋਇਆ ਸੀਗਾ, ਵਾਈਫ ਵੀ ਗਏ ਹੋਏ ਸੀਗੇ, ਤੇ ਮੈਂ ਸੀਗਾ ਘਰੇ ਸੀਗਾ ਵੈਸੇ। ਤੇ ਰਾਤ ਨੂੰ ਕਿ ਪੌਣੇ ਕੁ ਗਿਆਰਾਂ ਵਜੇ ਦੇ ਕਰੀਬ ਚੋਰੀ ਹੋਈ ਹੈ ਜੀ। ਤੇ ਉੱਪਰੋਂ ਪੌੜੀਆਂ ਦਾ ਗੇਟ ਤੋੜ ਕੇ ਆਏ ਆ ਬੰਦੇ, ਤੇ ਸਭ ਬਾਰਾਂ ਵੱਜ ਕੇ ਅੱਠ ਨੌ ਮਿੰਟ ਤੇ ਘਰੋਂ ਨਿਕਲ ਗਏ ਆ। ਤੇ ਬੇਟੇ ਦਾ ਕਮਰਾ ਉਹਨਾਂ ਨੇ ਸਾਰਾ ਫੋਲਿਆ ਹੋਇਆ, ਤੇ ਮੈਂ ਅਸਲ 'ਚ ਮੈਨੂੰ ਪਤਾ ਨਹੀਂ ਲੱਗਾ, ਏਸੀ ਚੱਲਦਾ ਸੀਗਾ ਤੇ ਟੀਵੀ ਵੀ ਚੱਲ ਰਿਹਾ ਸੀ ਸ਼ਾਇਦ, ਤੇ ਮੈਨੂੰ ਨੀਂਦ ਆ ਗਈ ਜਾਂ ਤਾਂ ਸੁੱਤਾ ਪਿਆ ਸੀ, ਨਹੀਂ ਪਤਾ ਲੱਗਿਆ। ਤੇ ਗੱਲ ਇੱਦਾਂ ਵੀ ਚੋਰੀ ਦੇ ਵਿੱਚ ਬੇਟੇ ਦੀ ਇੱਕ ਚੈਨ ਸੀ ਗਲੇ ਦੀ, ਉਹਦਾ ਵਜਨ ਪੈਂਹਠ ਕੁ ਗ੍ਰਾਮ ਦੇ ਕਰੀਬ ਹੈ, ਇੱਕ ਤਾਂ ਉਹ ਲੈ ਗਏ ਆ, ਇੱਕ ਦਸ ਬਾਰਾਂ ਗ੍ਰਾਮ ਦੀ ਚੈਨ ਹੈ, ਦੋ ਕੁ ਮੁੰਦੀਆਂ ਸੋਨੇ ਦੀਆਂ, ਤੇ ਬਾਕੀ ਕੁਛ ਘੜੀਆਂ ਲੈ ਗਏ ਆ ਤੇ ਕੁਛ ਪੈਂਟਾਂ ਵਗੈਰਾ ਲੈ ਗਏ ਆ। ਤੇ ਅੰਦਾਜ਼ਨ ਕੋਈ ਸੌ ਗ੍ਰਾਮ ਤੋਂ ਉੱਪਰ ਸੋਨਾ ਹੈ ਨੁਕਸਾਨ ਜਿਹੜਾ ਹੋਇਆ ਹੈਗਾ।
ਸੀਸੀਟੀਵੀ ਦਿਖੇ ਨੇ ਉਹਦੇ 'ਚ?
ਸੀਸੀਟੀਵੀ ਕੈਮਰੇ ਜਿਹੜੇ ਹੈਗੇ ਗਲੀ ਦੇ ਵਿੱਚ ਜਿੰਨੇ ਵੀ ਲੱਗੇ ਹੋਏ ਸੀਗੇ ਛੇ ਸੱਤ, ਉਹ ਸਾਰਿਆਂ ਦੀ ਫੁਟੇਜ ਕਢਾ ਲਿੱਤੀ ਗਈ ਹੈ, ਤੇ ਉਹਨਾਂ ਦਾ ਲਿੰਕ ਵਗੈਰਾ ਲਿੰਕ ਵਗੈਰਾ ਬਣਾ ਕੇ ਸਾਰਾ ਕੁਛ, ਤੇ ਉਹ ਮੈਂ ਪੁਲਿਸ ਵਾਲਿਆਂ ਨੂੰ ਵੀ ਸੈਂਡ ਕਰ ਦਿੱਤੇ ਸੀਗੇ। ਤੇ ਬਾਕੀ ਇਹ ਵੀ ਦੇਖਦੇ ਹਾਂ ਹੁਣ ਅੱਗੇ ਕੀ ਲਿਖਾਈ ਹੈ ਜੀ, ਕੰਪਲੇਂਟ ਲਿਖਾ ਦਿੱਤੀ ਹੈ।
ਕੰਪਲੇਂਟ ਕੀ ਕਰਦੀ ਪੁਲਿਸ ਕਾਰਵਾਈ ਕੀ ਕਰਦੀ?
ਪੁਲਿਸ ਕਹਿੰਦੇ ਆ ਜੀ, ਹੁਣ ਦੇਖਦੇ ਆ, ਕਹਿੰਦੇ ਫੁਟੇਜ ਵਗੈਰਾ ਚੈੱਕ ਕਰਾਉਂਦੇ ਹੈਗੇ ਆ, ਤੇ ਬਾਕੀ ਕਹਿੰਦੇ ਸੀਗੇ ਇੱਕ ਦੋ ਦਿਨ ਦੋ ਸਾਨੂੰ ਤੇ ਸਾਰਾ ਜੋ ਵੀ ਮੁੰਡਿਆਂ ਦੀ ਫੁਟੇਜ ਵਗੈਰਾ ਆਈ ਆ, ਮੋਟਰਸਾਈਕਲ ਤੇ ਵੀ ਆ, ਤਿੰਨ ਮੁੰਡੇ ਸੀਗੇ ਤੇ ਦੋ ਮੁੰਡੇ ਪੈਦਲ ਵੀ ਨਿਕਲੇ ਉੱਥੋਂ। ਇੱਕ ਮੁੰਡਾ ਫੁਟੇਜ ਦੇ ਵਿੱਚ ਕੁਛ ਕੁਛ ਨਜ਼ਰ ਵੀ ਆ ਰਿਹਾ, ਤੇ ਉਹਦੇ ਅਲੋਏ ਵੀ ਪਏ ਹੋਏ ਆ ਜਿਹੜੇ, ਉੱਥੋਂ ਹੀ ਪਤਾ ਚੱਲ ਸਕਦਾ। ਬਾਕੀ ਉੱਥੇ ਮੈਂ ਪੁਲਿਸ ਵਾਲਿਆਂ ਨੂੰ ਇੱਕ ਗੱਲ ਕਹਿਣੀ ਚਾਹਾਂਗਾ ਵੀ ਉੱਥੇ ਨਾ ਉਹਨਾਂ ਦੇ ਜੋ ਜੋ ਰਾਤ ਨੂੰ ਉਸ ਟਾਈਮ ਕੋਈ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ ਜਿਹੜਾ ਗਿਆਰਾਂ ਸਵਾ ਗਿਆਰਾਂ ਦਾ, ਉਸ ਗਲੀ ਦੇ ਵਿੱਚ ਜਿਹੜੇ ਜਿਹੜੇ ਕੋਈ ਮੋਬਾਈਲ ਦੀ ਲੋਕੇਸ਼ਨ ਤੇ ਪਤਾ ਚੱਲ ਸਕਦਾ ਵੀ ਕਿਹੜੇ ਕਿਹੜੇ ਮੋਬਾਈਲ ਸੀਗੇ ਉੱਥੇ ਉਸ ਟਾਈਮ, ਕਿਉਂਕਿ ਜਿਹੜੇ ਮੁੰਡੇ ਪੈਦਲ ਨਿਕਲ ਕੇ ਗਏ ਨਾ ਜੀ, ਉਹਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਸੀ, ਮੋਬਾਈਲ ਦੇਖਦੇ ਜਾਂਦੇ ਸੀਗੇ। ਤੇ ਇੱਕ ਮੁੰਡਾ ਮੋਟਰਸਾਈਕਲ ਤੇ ਬੈਠਾ, ਟੋਪੀ ਉਹਨੇ ਲਈ ਵੀ ਹੈ ਤੇ ਹਲਕਾ ਹਲਕਾ ਉਹਦਾ ਚਿਹਰਾ ਵੀ ਨਜ਼ਰ ਆ ਰਿਹਾ। ਤਾਂ ਉਮੀਦ ਹੈ ਵੀ ਲੱਗਦਾ ਵੀ ਉੱਥੋਂ ਪਛਾਣ ਕੇ ਉਹ ਬੰਦਾ ਕਾਬੂ ਆ ਜਾਊਗਾ ਜਲਦੀ। ਇੱਕ ਕਿਰਪਾਨ ਵੀ ਸੀਗੀ ਵੈਸੇ ਨਾਲ, ਕਿਰਪਾਨ ਵੀ ਲਿਆ। ਤੇ ਉਸੇ ਦਿਨ ਸੇਮ ਡੇ ਸਤਾਈ ਤਰੀਕ ਦੀ ਜਦੋਂ ਮੇਰੇ ਚੋਰੀ ਹੋਈ ਆ, ਮੇਰੇ ਬਾਰਾਂ ਵੱਜ ਕੇ ਨੌ ਦਸ ਮਿੰਟ ਤੇ ਘਰੋਂ ਨਿਕਲੇ ਆ ਤੇ ਡੇਢ ਕੁ ਵਜੇ ਦੇ ਕਰੀਬ ਆਪਣੇ ਕਾਲਜ ਰੋਡ ਤੇ ਜਿਹੜੀ ਸਤਕਾਰ ਇਲੈਕਟ੍ਰੀਕਲ ਵਾਲੇ ਦੇ ਵਿੱਚ ਚੋਰੀ ਹੋਈ ਆ, ਉਹ ਸੇਮ ਡੇ ਹੋਈ ਆ। ਮੈਨੂੰ ਸ਼ੱਕ ਹੈ ਵੀ ਸ਼ਾਇਦ ਵੀ ਕਿਤੇ ਉਹੀ ਚੋਰ ਜਿੱਥੋਂ ਮੇਰੇ ਚੋਰੀ ਕਰਕੇ ਗਏ ਆ, ਵੀ ਉਹੀ ਚੋਰਾਂ ਨੇ ਸ਼ਾਇਦ ਉੱਥੇ ਨਾ ਚੋਰੀ ਕੀਤੀ ਹੋਵੇ। ਤਾਂ ਮੈਂ ਪੁਲਿਸ ਅੱਗੇ ਵੀ ਬੇਨਤੀ ਕਰਦਾ, ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ, ਡੀਐਸਪੀ ਸਾਹਿਬ ਵੀ, ਸਾਰਿਆਂ ਨੂੰ ਕਹਿੰਦਾ, ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਚੋਰੀ ਨੂੰ ਜੋ ਵੀ ਚੋਰ ਹੈਗੇ ਆ ਜਲਦ ਤੋਂ ਜਲਦ ਲੱਭਾਉਣ ਦੀ ਕੋਸ਼ਿਸ਼ ਕਰੋ। ਮੇਰੀ ਤਾਂ ਇਹੀ ਬੇਨਤੀ ਹੈ। ਮੈਂ ਹੋਰ ਤਾਂ ਹੋਰ ਚਲੋ ਨੁਕਸਾਨ ਤਾਂ ਜਿਹੜਾ ਹੋਇਆ ਕਿਸੇ ਦਾ ਵੀ ਨਾ ਹੋਵੇ, ਮੈਨੂੰ ਤਾਂ ਬਸ ਇੱਕ ਵਾਰੀ ਪੁਲਿਸ ਬੰਦੇ ਦੱਸ ਦੇਵੇ ਕੌਣ ਆ, ਬਸ ਮੇਰੇ ਵਾਸਤੇ ਇੰਨਾ ਹੀ ਬਹੁਤ ਹੈ। ਬੰਦੇ ਕਿਹੜੇ ਹੈ, ਇਹਨਾਂ ਨੇ ਚੋਰੀ ਕੀਤੀ ਹੈ, ਕੋਈ ਭੇਤੀ ਹੈ, ਕਿਉਂਕਿ ਸਾਡੀਆਂ ਜੂਲਰਸ ਦੀ ਨਾ ਪੰਜ ਦਿਨ ਦੁਕਾਨਾਂ ਬੰਦ ਸੀਗੀਆਂ, ਤਾਂ ਕਿਸੇ ਨੂੰ ਪਤਾ ਸੀਗਾ ਵੀ ਸਾਡੀਆਂ ਦੁਕਾਨਾਂ ਬੰਦ ਹੋਣ ਕਰਕੇ ਤੇ ਘਰ ਦੇ ਭੇਤੀ ਹੀ। ਹੋਰ ਤਾਂ ਹੋਰ ਫੁਟੇਜ ਦੇ ਵਿੱਚ ਪੌੜੀ ਵੀ ਆਈ ਹੈ, ਉਹ ਪੌੜੀ ਵੀ ਨਾਲ ਲੈ ਕੇ ਆਏ ਆ, ਪੌੜੀ ਦੇ ਨਾਲ ਹੀ ਸਾਡੇ ਗੈਲਰੀ ਦੇ ਵਿੱਚੋਂ ਚੜ੍ਹੇ ਉੱਪਰ, ਉਥੋਂ ਆ ਕੇ ਉਹਨਾਂ ਨੇ ਪੌੜੀਆਂ ਦਾ ਦਰਵਾਜ਼ਾ ਤੋੜਿਆ, ਅੰਦਰ ਐਂਟਰ ਤਾਂ ਹੋਇਆ ਘਰ 'ਚ।
ਇੱਕ ਤਾਂ ਇਸ ਤਰ੍ਹਾਂ ਹੈ ਕਿ ਅਹ, ਜਿਹੜੇ ਸੰਜੇ ਵਰਮਾ ਜੀ ਆ, ਉਹਨਾਂ ਦੇ ਘਰ 'ਚ ਚੋਰੀ ਬਾਰੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ। ਉਹਦੇ ਤੇ ਅਸੀਂ ਜਿਹੜੀਆਂ ਸੀਸੀਟੀਵੀ ਫੁਟੇਜ ਸਾਡੇ ਕੋਲ ਆ ਗਈ ਹੈ, ਅਸੀਂ ਉਦੋਂ ਉਹਦੇ ਆਧਾਰ ਤੇ ਜਿਹੜੀ ਆਪਣੀ ਜਾਂਚ ਪੜਤਾਲ ਸ਼ੁਰੂ ਕਰ ਲਈ ਹੈ। ਜਲਦੀ ਅਸੀਂ ਇਹਦੇ 'ਚ ਜਿਹੜੇ ਕਲਪਰੇਟ ਆ, ਉਹਨਾਂ ਨੂੰ ਕਾਬੂ ਕਰ ਉਹ ਅਸੀਂ ਡਿਟੇਲ ਉਹਨਾਂ ਤੋਂ ਲੈ ਰਹੇ ਫੈਮਿਲੀ ਤੋਂ ਨਾਲੇ।
ਕੈਮਰਾ ਸੇਮ ਦਿਨ ਇੱਕ ਸੇਮ ਦਿਨ।